ਸਤਿ ਸ਼੍ਰੀ ਅਕਾਲ ਜੀ ਮੇਰੀ YouTube family, ਹੋਰ ਸੁਣਾਓ ਕਿੱਦਾਂ, ਠੀਕ ਹੋ? ਆਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਕਰੇਲੇ ਨਵੇਂ ਤਰੀਕੇ ਦੇ ਨਾਲ। ਤੁਸੀਂ ਵੀ ਦੇਖੋ ਤੇ ਮੈਂ ਅੱਜ ਕਰੇਲੇ ਬਣਾ ਰਹੀ ਹਾਂ ਤੇ ਅੱਜ ਮੈਂ ਸੋਚਿਆ ਥੋੜ੍ਹਾ ਜਿਹਾ ਕਿ ਆਪਾਂ ਬਲੌਗ ਬਣਾ ਦਈਏ ਤੇ ਬਲੌਗ ਪਾਉਂਦੇ ਹਾਂ। ਤੇ ਤੁਸੀਂ ਦੱਸਿਓ ਵੀ ਕਰੇਲੇ ਕਿਸ ਤਰ੍ਹਾਂ ਮੈਂ ਬਣਾਏ ਨੇ। ਇਹ ਤਰੀਕਾ ਵਧੀਆ ਕਿ ਤੁਹਾਡੇ ਵਾਲਾ ਤਰੀਕਾ ਵਧੀਆ? ਦੋ ਤਿੰਨ ਤਰੀਕੇ ਹੁੰਦੇ ਨੇ ਕਰੇਲੇ ਬਣਾਉਣ ਦੇ, ਕੋਈ ਕਿਸ ਤਰ੍ਹਾਂ ਬਣਾਉਂਦਾ, ਕੋਈ ਕਿਸ ਤਰ੍ਹਾਂ ਬਣਾਉਂਦਾ, ਪਰ ਮੈਨੂੰ ਤਾਂ ਆਹ ਤਰੀਕਾ ਬੜਾ ਪਸੰਦ ਆ। ਮੇਰੇ ਦਾਦੀ ਜੀ ਬਣਾਉਂਦੇ ਹੁੰਦੇ ਸੀ, ਮੇਰੇ ਮੰਮੀ ਬਣਾਉਂਦੇ ਹੁੰਦੇ ਸੀ ਕਰੇਲੇ, ਉਹਨਾਂ ਨੇ ਮੈਨੂੰ ਇਸ ਤਰ੍ਹਾਂ ਹੀ ਸਿਖਾਇਆ ਕਰੇਲੇ ਵੀ ਇਸ ਤਰ੍ਹਾਂ ਹੀ ਬਣਾਓ।
ਬੀਜ ਮੈਂ ਕੱਢਦੀ ਪਈ ਹਾਂ, ਮੇਰੇ ਖਿਆਲ 'ਚ ਪੱਕੇ ਬੀਜ ਨੇ, ਮੈਂ ਦੇਖੇ ਵੀ ਨੇ।
ਤੇ ਆਪਾਂ ਬਣਾਉਂਦੇ ਆ ਤੇ ਪਹਿਲਾਂ ਇਹਨਾਂ ਨੂੰ ਉੱਪਰੋਂ ਛਿੱਲ ਲਿਆ।
ਆਹ ਦੇਖੋ, ਵਿੱਚ ਪੱਕੇ ਬੀਜ ਨੇ, ਕੱਢ ਲਏ। ਕਰਦ ਵੀ ਬੜੀ ਤਿੱਖੀ ਹੈ, ਬੜੇ ਧਿਆਨ ਦੇ ਨਾਲ ਇਹ ਕੰਮ ਕਰਨਾ ਪੈਂਦਾ ਵੀ ਇਹਦੇ ਹੱਥ ਤੇ ਨਾ ਵੱਜ ਜਾਵੇ ਆਪਣੇ, ਬਸ ਇਹ ਧਿਆਨ ਰੱਖੋ।
ਜਿੱਦਾਂ ਆਪਾਂ ਕਹਿੰਦੇ ਹਾਂ ਘਰੋੜ ਲੈਂਦੇ ਹਾਂ, ਉਸ ਤਰ੍ਹਾਂ ਘਰੋੜਦੀ ਪਈ ਹਾਂ। ਤੇ ਕਈ ਵਾਰ ਤਾਂ ਆਪਾਂ ਜਿਹੜਾ ਵਿੱਚ ਉੱਪਰ ਘਰੋੜਦੇ ਆ, ਜਿਹੜਾ ਉੱਪਰੋਂ ਇਹ ਸਾਰਾ ਹੁੰਦਾ, ਇਹ ਮਸਾਲੇ 'ਚ ਵੀ ਕਈ ਲੋਕ ਪਾ ਲੈਂਦੇ ਨੇ ਵੀ ਸ਼ੂਗਰ ਕਰਕੇ।
ਕਰੇਲੇ ਬਣਾਉਣੇ ਬਹੁਤ ਮੁਸ਼ਕਲ ਨੇ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦਿਓ। ਬਹੁਤ ਟਾਈਮ ਲੱਗ ਜਾਂਦਾ ਜੀ ਕਰੇਲੇ ਬਣਾਉਣ ਨੂੰ ਤਾਂ।
ਲੋ ਜੀ, ਵੀ ਜਿੰਨੇ ਵੀ ਕੌੜੇ ਹੋਣ ਉਨੇ ਵਧੀਆ ਨੇ, ਪਰ ਕਈ ਵਾਰ ਬੱਚੇ ਨਹੀਂ ਖਾਂਦੇ ਹੈਗੇ, ਬੱਚੇ ਕਹਿੰਦੇ ਕੌੜੇ ਬਹੁਤ ਨੇ। ਵੈਸੇ ਖਾਣੇ ਚਾਹੀਦੇ ਨੇ ਕਰੇਲੇ, ਬਿਮਾਰੀਆਂ ਤੋਂ ਬਹੁਤ ਰਾਹਤ ਮਿਲਦੀ ਆ। ਤੇ ਆਹ ਲਓ ਜੀ, ਤੇ ਹੁਣ ਆਪਾਂ ਇਹਨਾਂ ਨੂੰ ਵਿੱਚੋਂ ਦਿੰਦੇ ਆ ਚੀਰਾ। ਚੀਰਾ ਦੇ ਕੇ ਤੇ ਵਿੱਚੋਂ ਆਪਾਂ ਜਿਹੜਾ ਵਿੱਚੋਂ ਭਰਿਆ ਹੁੰਦਾ, ਮਤਲਬ ਕਿ ਬੀਜ ਵਗੈਰਾ ਹੁੰਦੇ ਨੇ, ਕਈ ਵਾਰ ਤਾਂ ਕੱਚੇ ਕੱਚੇ ਜਿਹੇ ਹੁੰਦੇ ਨੇ, ਉਹ ਮਸਾਲੇ ਵਿੱਚ ਪੀਸ ਕੇ ਪਾ ਲੈਂਦੇ ਆ ਤੇ ਕਈ ਵਾਰ ਪੱਕੇ ਨੇ। ਮੈਨੂੰ ਤਾਂ ਲੱਗਦਾ ਸ਼ਾਇਦ ਇਹ ਕਰੇਲੇ ਪੱਕੇ ਨੇ। ਆਹ ਦੇਖੋ, ਮੈਂ ਬੀਜ ਕੱਢਦੀ ਹਾਂ ਬੜੀ ਮੁਸ਼ਕਲ, ਹੱਥ ਵੀ ਬਚਾਉਣਾ ਪੈਂਦਾ ਜੀ ਗੁਰੂ ਦੇ ਪਿਆਰਿਓ। ਆਹ ਲਓ ਜੀ, ਮੈਂ ਲੱਗੀ ਨਾ ਧੋਣ ਸਵਾਰਨ ਤੇ ਬੀਜ ਪੱਕੇ ਸੀਗੇ, ਬੀਜ ਆਪਾਂ ਬਾਹਰ ਕੱਢ ਕੇ ਸੁੱਟ ਦੇਣੇ ਨੇ, ਉਹ ਨਹੀਂ ਵਿੱਚ ਪਾਉਣੇ। ਤੇ ਆਪਾਂ ਹੁਣ ਧੋ ਸਵਾਰ ਕੇ ਨਮਕ ਲਗਾ ਕੇ ਇਹਨਾਂ ਨੂੰ, ਨਮਕ ਲਗਾ ਕੇ ਥੋੜ੍ਹਾ ਧੁੱਪ 'ਚ ਰੱਖ ਦੇਣਾ ਵੀ ਕੌੜਾਪਨ ਦੂਰ ਹੋ ਜਾਵੇ ਇਹਨਾਂ ਦਾ, ਠੀਕ ਆ ਜੀ। ਤੇ ਹੁਣ ਪਿਆਜ਼, ਲਸਣ, ਅਦਰਕ, ਚਾਰ ਪਿਆਜ਼ ਪਾਉਣ ਲੱਗੀ ਇੰਨੇ ਕੁ ਕਰੇਲਿਆਂ 'ਚ। ਲਸਣ ਹੋ ਗਿਆ ਆਪਣਾ, ਅਦਰਕ ਹੋ ਗਿਆ, ਲੋੜ ਅਨੁਸਾਰ ਜਿੰਨਾ ਕੁ ਅੰਦਾਜ਼ਨ। ਦੋ ਮਿਰਚਾਂ, ਮਿਰਚਾਂ ਅਸੀਂ ਜ਼ਿਆਦਾ ਨਹੀਂ ਖਾਂਦੇ, ਘੱਟ ਹੀ ਖਾਂਦੇ ਹਾਂ। ਦੋ ਟਮਾਟਰ ਹੋ ਗਏ ਵਿੱਚ, ਟਮਾਟਰ ਨਾਲ ਟੇਸਟ ਵਧੀਆ ਆ ਜਾਂਦਾ ਜੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕਰ ਲੈ। ਹੁਣ ਮੈਂ ਸੋਚਿਆ ਥੋੜ੍ਹੀ ਚਾਹ ਵੀ ਪੀ ਲਵਾਂ, ਥੋੜ੍ਹੀ ਥੱਕ ਗਈ ਸੀਗੀ, ਚਾਹ ਦਾ ਵੀ ਟਾਈਮ ਹੋ ਗਿਆ ਸੀ, 4 ਵੱਜ ਗਏ ਸੀਗੇ। 4 ਕੁ ਵਜੇ ਮੈਂ ਚਾਹ ਪੀਂਦੀ ਹੁੰਦੀ ਹਾਂ। ਚਾਹ ਜੇ ਪੀ ਕੇ ਆਪਾਂ ਹੋ ਜਾਈਏ ਕਾਇਮ, ਠੀਕ ਆ ਜੀ। ਫਿਰ ਆਪਾਂ ਬਣਾਉਂਦੇ ਹਾਂ ਅੱਗੇ ਕਰੇਲੇ। ਇਹਨਾਂ ਦਾ ਸਿਸਟਮ ਦੇਖਦੇ ਹਾਂ ਵੀ ਕਿਵੇਂ, ਕਿੰਨਾ ਕੁ ਟਾਈਮ ਲੱਗਦਾ। ਟਾਈਮ ਤਾਂ ਵੈਸੇ ਬਹੁਤ ਲੱਗੇਗਾ ਜੀ। ਤੇ ਉਸ ਤੋਂ ਬਾਅਦ ਆਪਾਂ ਮਿਕਸੀ ਦੇ ਵਿੱਚ ਇਹ ਸਾਰਾ ਸਮਾਨ ਕੱਟ ਕੇ, ਸਵਾਰ ਕੇ, ਧੋ ਕੇ ਤੇ ਵਿੱਚ ਪਾ ਲਿਆ ਤੇ ਆਪਾਂ ਇਹਨੂੰ ਮਿਕਸੀ ਚਲਾ ਦਾਂਗੇ ਤੇ ਮਿਕਸੀ ਵਿੱਚ ਹੋ ਜਾਏਗਾ ਸਾਰਾ ਸਮਾਨ, ਪੀਸਿਆ ਜਾਏਗਾ। ਪਿਛਲੇ ਜ਼ਮਾਨੇ ਵਿੱਚ ਤਾਂ ਕੁੰਡੀ ਸੋਟੇ ਵਿੱਚ ਕਰਦੇ ਹੁੰਦੇ ਸੀਗੇ ਜੀ, ਤੇ ਕੁੰਡੀ ਸੋਟਾ ਲਾਉਂਦੇ ਸੀ, ਵਿਚਾਰੇ ਬਜ਼ੁਰਗ ਲੱਗੇ ਰਹਿੰਦੇ ਸੀ। ਅੱਜ ਕੱਲ੍ਹ ਦਾ ਸਿਸਟਮ ਬਹੁਤ ਵਧੀਆ ਚੱਲ ਪਏ ਨੇ, ਇਲੈਕਟ੍ਰੋਨਿਕ ਦਾ ਸਮਾਨ ਹੀ ਬਹੁਤ ਚੱਲ ਪਿਆ ਜੀ। ਤੇ ਉਸ ਤੋਂ ਬਾਅਦ ਚਲੋ ਮਿੰਟ ਲੱਗਦੀ ਹੈ, ਅੱਗੇ ਵਿਚਾਰੀਆਂ ਬਜ਼ੁਰਗ ਸਾਰੀ ਦਿਹਾੜੀ ਬੈਠ ਕੇ ਕੁੰਡੀ ਸੋਟੇ ਵਿੱਚ ਲੱਗੇ ਰਹਿੰਦੇ ਸੀਗੇ। ਆਹ ਲਓ, ਮਿੰਟ ਲੱਗੀ।
1 ਮਿੰਟ ਦੇ ਵਿੱਚ। ਚਲੋ ਆਪਾਂ ਰੱਖ ਲਈ ਹੁਣ ਕੜਾਹੀ। ਕੜਾਹੀ ਵਿੱਚ ਪਾਤਾ ਤੇਲ ਲੋੜ ਅਨੁਸਾਰ। ਮੈਂ ਤਾਂ ਅੰਦਾਜ਼ੇ ਨਾਲ ਬਣਾਉਂਦੀ ਹਾਂ, ਮੈਂ ਕਦੇ ਨਾਪ ਨੂਪ ਕੇ ਕੋਈ ਚੀਜ਼ ਨਹੀਂ ਪਾਈ, ਕੁਦਰਤੀ ਮੇਰਾ ਸਮਾਨ ਪੂਰਾ ਹੋ ਜਾਂਦਾ। ਆਹ ਪਾਤਾ ਆਪਾਂ ਮਸਾਲਾ ਵਿੱਚ, ਠੀਕ ਆ ਜੀ। ਇਹ ਆ ਲਓ ਜੀ, ਹੁਣ ਹੋ ਗਈ ਛਣ ਛਣ। ਚੱਕੋ ਜੀ, ਅੱਜ ਬਣਨਗੇ ਕਰੇਲੇ, ਆਪਾਂ ਖਾਵਾਂਗੇ, ਵਾਹ ਜੀ ਵਾਹ। ਨਾਲ ਮੂੰਗੀ ਮਸਰੀ ਦਾਲ ਵੀ ਕਈ ਵਾਰ ਆਪਾਂ ਬਣਾ ਲੈਂਦੇ ਹਾਂ, ਕਈ ਵਾਰ ਦਹੀਂ ਵੀ ਹੁੰਦਾ, ਲੇਕਿਨ ਮੌਸਮ ਦੇ ਹਿਸਾਬ ਨਾਲ ਮੈਂ ਤਾਂ ਦਹੀਂ ਘੱਟ ਖਾਂਦੀ ਹਾਂ ਜੀ। ਤੇ ਆਹ ਲਓ ਜੀ, ਤੜਕਾ ਹੋਣ ਲੱਗ ਗਿਆ ਥੋੜ੍ਹਾ ਬਰਾਊਨ। ਥੋੜ੍ਹਾ ਜਿਹਾ ਪਹਿਲਾਂ ਇਹਨਾਂ ਨੂੰ ਫਰਾਈ ਕਰ ਲੈਣਾ ਤੇ ਫਰਾਈ ਕਰ ਲਿਆ ਆਪਾਂ ਨੇ। ਫਰਾਈ ਕਰਕੇ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਸਮਾਨ। ਸਮਾਨ ਕੀ ਪਾਉਣਾ ਹੁਣ ਦੇਖਦੇ ਹਾਂ ਹੁਣ ਵੀ ਆਪਾਂ ਕੀ ਪਾਉਣੇ ਆ ਸਮਾਨ। ਤੁਹਾਡੀ ਆਪਣੀ Pammi Dhaliwal. ਤੇ ਉਸ ਤੋਂ ਬਾਅਦ ਆਪਾਂ ਲੱਗੇ ਹਾਂ ਹੁਣ ਪਾਉਣ ਜੀਰਾ, ਥੋੜ੍ਹਾ ਜਿਹਾ ਲੋੜ ਅਨੁਸਾਰ। ਆਪਾਂ ਕੋਈ ਨਾਪ ਦੇ ਸਿੱਧੇ ਸਾਦੇ ਬੰਦੇ ਹਾਂ, ਪੰਜਾਬੀ ਸੱਭਿਆਚਾਰ। ਆਹ ਨਮਕ ਤਾਜ਼ਾ ਚੱਕ ਬਈ, ਸਿੱਟਤਾ ਵਿੱਚ ਭਰ ਕੇ ਚਮਚਾ, ਥੋੜ੍ਹਾ ਜਿਹਾ ਹੋਰ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਪਾਤਾ ਮਸਾਲਾ, ਕਾਲੀ ਮਿਰਚ, ਹਲਦੀ। ਚੱਕ ਜੀ, ਆਪਣਾ ਤਾਂ ਸਿੱਧਾ ਸਾਦਾ ਕੰਮ ਆ ਜੀ। ਚੱਕ, ਹਲਦੀ ਦਾ ਮਾਰਿਆ ਚਮਚਾ ਇੱਕ ਵਿੱਚ, ਨਾਲੇ ਆਪਣੀ ਕਮੇਡੀ ਹੋਈ ਜਾਂਦੀ ਹੈ ਨਾਲ ਦੀ ਨਾਲ। ਆ ਚੱਕ ਜੀ, ਇੱਕ ਮਸਾਲਾ ਹੋਰ ਰਹਿ ਗਿਆ। ਆਹ ਲਓ ਜੀ, ਇਹ ਕਿਹੜਾ ਏ? MDH ਮਸਾਲਾ। ਆ ਚੱਕ ਜੀ, ਇਹ ਵੀ ਮਾਰਿਆ ਇੱਕ ਚਮਚਾ ਭਰ ਕੇ ਵਿੱਚ। ਤੁਹਾਡੀ ਆਪਣੀ Pammi Dhaliwal. ਤੁਸੀਂ ਮੇਰੀ ਪਿਆਰੀ ਪਿਆਰੀ YouTube family, ਮੇਰੇ ਬੱਚੇ, ਆਈ ਲਵ you ਬੱਚਿਓ, ਮੇਰੇ ਪਿਆਰੇ ਪਿਆਰੇ ਬੱਚਿਓ, ਮੇਰੇ ਭੈਣ ਭਾਈ ਸਾਰੇ ਬੜੇ ਪਿਆਰ ਕਰਦੇ ਹੋ ਤੁਸੀਂ ਮੈਨੂੰ ਤੇ ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਤਾਂ ਰਹਿ ਨਹੀਂ ਸਕਦੀ ਤੁਹਾਡੇ ਬਗੈਰ ਬੱਚਿਓ। ਤੇ ਲਾਈਵ ਮੈਂ ਲਾਉਣੀ ਆ। ਆਹ ਲਓ ਜੀ, ਤੇ ਹੁਣ ਆਪਾਂ ਦੇਖਦੇ ਹਾਂ। ਆਹ ਲਓ ਜੀ, ਕੱਢ ਲਿਆ ਬਾਹਰ ਮਸਾਲਾ ਇੱਕ ਡੋਂਗੇ ਦੇ ਵਿੱਚ। ਆਹ ਤਾਂ ਕੌਲਾ ਹੀ ਕਹਿੰਦੇ ਆ ਬਾਬਾ, ਪੰਜਾਬੀ ਬੰਦੇ ਆ। ਆਹ ਮਾਰਿਆ ਕੌਲੇ ਦੇ ਵਿੱਚ ਸਮਾਨ ਚੱਕ ਕੇ ਵਿੱਚ। ਆਹ ਲਓ ਜੀ, ਸਪੈਸ਼ਲ ਕਰੇਲੇ, Pammi Dhaliwal ਦੇ ਪੰਜਾਬੀ ਕਰੇਲੇ। ਆਹ ਲਓ ਜੀ, ਸਾਰਾ ਲਿਆ ਸਮਾਨ ਕੱਢ ਵਿੱਚੋਂ, ਜਿਹੜਾ ਵੀ ਤੜਕਾ ਸੀ ਲਾਇਆ ਆਪਾਂ ਨੇ। ਉਸ ਤੋਂ ਬਾਅਦ ਹੁਣ ਇੱਕ ਲਿਆਂਦੀ ਹਰੇ ਰੰਗ ਦੀ ਰੀਲ, ਜਿਹਦੇ ਨਾਲ ਆਪਾਂ ਸਟੀਚਿੰਗ ਕਰਦੇ ਹਾਂ, ਸਿਲਾਈ ਕਰਦੇ ਹਾਂ। ਇਹਨਾਂ ਦੀ ਹੁਣ ਆਪਾਂ ਕਰਨੀ ਹੈ ਸਿਲਾਈ ਕਢਾਈ। ਹੁਣ ਕਿਵੇਂ ਸਿਲਾਈ ਕਰਨੀ ਆ? ਆਹ ਲਓ ਜੀ, ਕਰੇਲਾ ਭਰ ਲਿਆ ਆਪਾਂ ਨੇ ਚਮਚੇ ਦੇ ਨਾਲ ਵਿੱਚ। ਆਹ ਲਓ ਜੀ, ਤੇ ਹੁਣ ਆਪਾਂ ਇਹਨੂੰ ਸੀ ਦੇਣਾ, ਸਿਲਾਈ ਕਰ ਦੇਣੀ ਆ। ਉਹ ਪੁਰਾਣੇ ਜ਼ਮਾਨੇ ਵਿੱਚ ਤਾਂ ਲੋਕ ਲਪੇਟਦੇ ਹੁੰਦੇ ਸੀ, ਮੇਰੇ ਦਾਦੀ, ਮੇਰੇ ਮੰਮਾ ਜੀ। ਆਹ ਲਓ ਜੀ, ਕਰਤੀ ਸਿਲਾਈ ਆਪਾਂ ਹੱਥ ਦੇ ਨਾਲ, ਆਪਣੀ ਮਸ਼ੀਨ ਇਹ ਹੱਥ ਆ। ਮੇਰਾ ਥੋੜ੍ਹਾ ਗਲਾ ਖਰਾਬ ਆ ਜੀ।
ਆਹ ਲਓ ਜੀ, ਆਹ ਕਰਤੀ ਸਿਲਾਈ। ਹੁਣ ਨਿਕਲ ਕੇ ਦਿਖਾਵੇ ਮਸਾਲਾ ਕਿੱਧਰੋਂ ਨਿਕਲੂਗਾ। ਦੇਖੋ Pammi Dhaliwal ਦੇ ਕਰੇਲੇ, ਸਹੀ ਗੱਲ ਆ ਕਿ ਨਹੀਂ? ਚੱਕ। ਐਂ ਬਣਾਇਓ ਤੁਸੀਂ ਵੀ ਕਰੇਲੇ, ਨਾਲੇ ਦੱਸਿਓ ਮੈਨੂੰ ਵੀ ਇਹ ਤਰੀਕਾ ਵਧੀਆ ਕਿ ਜਿਹੜਾ ਇੱਕ ਆਪਾਂ ਇੱਕ ਹੋਰ ਤਰੀਕੇ ਨਾਲ ਵੀ ਬਣਾਉਂਦੇ ਹੁੰਦੇ ਹਾਂ, ਉਹ ਵੀ ਬਣਾ ਦੂੰਗੀ, ਪਰ ਉਹ ਨਹੀਂ ਮੈਨੂੰ ਵਧੀਆ ਲੱਗਦੇ। ਆਪਾਂ ਤਾਂ ਮੇਰੇ ਦਾਦੀ ਜੀ ਬਣਾਉਂਦੇ ਹੁੰਦੇ ਸੀਗੇ, ਮੇਰੇ ਮੰਮਾ ਵੀ ਇੱਦਾਂ ਹੀ ਬਣਾਉਂਦੇ ਨੇ ਕਰੇਲੇ। ਆਹ ਲਓ ਜੀ, ਭਰਤੇ ਆਪਾਂ ਕਰੇਲੇ। ਹੁਣ ਇਹਨਾਂ ਦੀ ਕਰਤੀ ਸਟਿਚਿੰਗ, ਸਿਲਾਈ। ਨਾਲੇ ਆਪਣੀ ਕਮੇਡੀ ਹੋਈ ਜਾਂਦੀ ਹੈ ਨਾਲ ਦੀ ਨਾਲ। ਹੱਸੋ ਹੁੱਸੋ ਤੁਸੀਂ ਵੀ ਬੱਚਿਓ, ਜਦੋਂ ਮੇਰਾ ਵਲੌਗ ਦੇਖੋਗੇ, ਭੈਣ ਭਾਈ ਜਿੰਨੇ ਵੀ ਨੇ, ਤੇ ਜ਼ਰੂਰ ਹੱਸਿਓ। ਚੱਕ, ਆਪਣੀ ਤਾਂ ਮਸ਼ੀਨ ਏ ਹੱਥ ਆ। ਆਹ ਲਓ ਜੀ, ਆਹ ਲਓ, ਭਰਤੇ ਕਰੇਲੇ, ਮਿੰਟ ਲਾਈ ਆਪਾਂ ਨੇ ਸਾਰੇ ਭਰ ਕੇ। ਤੇ ਨਿਕਲੂਗਾ ਨਹੀਂ ਮਸਾਲਾ, ਤੁਸੀਂ ਕੋਸ਼ਿਸ਼ ਕਰਕੇ ਦੇਖਿਓ ਮੇਰਾ ਤਰੀਕਾ ਬਣਾ ਕੇ, ਤੇ ਮਸਾਲਾ ਨਿਕਲੂਗਾ ਨਹੀਂ। ਜਦੋਂ ਆਪਾਂ ਉਹਨਾਂ ਨੂੰ ਮਤਲਬ ਕਿ ਵੀ ਵਿੱਚ ਤੇਲ ਪਾ ਕੇ ਤਲਣਾ ਇਹਨਾਂ ਨੂੰ ਨਾ ਫਿਰ, ਤੇ ਐਨ ਵਧੀਆ ਬਣਦੇ ਨੇ। ਜਦੋਂ ਸ਼ਾਮ ਨੂੰ ਖਾਂਦੇ ਆ ਨਾ ਬੈਠ ਕੇ, ਹੁਣ ਅੱਜ 4 ਕੁ ਵਜੇ ਮੈਂ ਬਣਾ ਲਏ, 4:30 ਵਜੇ ਬਣਾ ਲਏ ਨੇ। ਜਦੋਂ ਸ਼ਾਮ ਨੂੰ ਫੈਮਿਲੀ ਨੇ ਖਾਣਾ, ਫਿਰ ਕਹਿਣਗੇ, "ਹਾ ਹਾ ਹਾ ਹਾ, ਮੰਮੀ ਬਾਹਲੇ ਹੀ ਸਵਾਦ ਕਰੇਲੇ ਬਣਾਏ ਤੁਸੀਂ।" ਕਿਉਂਕਿ ਬੱਚੇ ਆਪ ਤਾਂ ਬਣਾ ਨਹੀਂ ਸਕਦੇ, ਅੱਜ ਕੱਲ੍ਹ ਦੀਆਂ ਕੁੜੀਆਂ, ਨੂੰਹਾਂ, ਧੀਆਂ ਵੀ ਇਸ ਚੀਜ਼ ਦੇ ਬਹੁਤ ਕਹਿਣਗੀਆਂ, ਚਲੋ ਮੰਮੀਆਂ ਬੈਠੀਆਂ ਇਹੀ ਬਣਾਉਣ, ਹੈ ਨਾ। ਤੇ ਹੱਥ, ਆਹ ਲਓ ਜੀ, ਚੱਕੋ ਹੁਣ ਆਪਾਂ ਤੇਲ ਲਿਆ ਕਾੜ੍ਹ, ਚੱਕ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸਿੱਟ ਦੇਣੇ ਹੁਣ ਸਾਰੇ ਹੀ ਵਿੱਚ ਆਪਾਂ ਨੇ। ਇਹ ਹੈਗੇ 10, 11, 12 ਹੈਗੇ ਨੇ ਜੀ, ਮੈਂ ਗਿਣੇ ਨਹੀਂ, ਅੰਦਾਜ਼ੇ ਨਾਲ ਹੀ ਦੱਸਤਾ ਉਹਨੇ ਇੱਕ ਇੱਕ ਪਾਇਆ ਆਪਾਂ ਨੇ, ਜਿੱਦਾਂ ਗੁਲਗੁਲੇ ਕਚੌਰੀਆਂ ਬਣਾਉਂਦੇ ਹੁੰਦੇ ਆ, ਹੈ ਨਾ। ਚੱਕ, ਸਾਰੇ ਹੀ ਪਾਤੇ ਐਨ ਪੂਰਾ ਮਸਾਲਾ ਮੇਰਾ, ਕੋਈ ਮਾੜਾ ਜਿਹਾ ਵੱਧ ਹੋਇਆ, ਦੇਖ ਲਓ ਤੁਸੀਂ, ਮੈਂ ਕਿੰਨੇ ਸੋਹਣੇ ਬਣਾਏ ਨੇ। ਤੇ ਹੁਣ ਕਰੇਲੇ ਹੋ ਜਾਣੇ ਆ ਤਿਆਰ ਆਪਣੇ। ਤੇ ਆਪਾਂ ਹੁਣ ਥੋੜ੍ਹਾ ਜਿਹਾ ਦੇਣਾ ਢੱਕ, ਤੇਲ ਮੈਂ ਥੋੜ੍ਹਾ ਹੀ ਪਾਇਆ ਵਿੱਚ, ਤੇ ਥੋੜ੍ਹਾ ਢੱਕੂਗੇ, ਥੋੜ੍ਹਾ ਸਿਮ ਕਰ ਦੂੰਗੇ ਗੈਸ ਨੂੰ, ਠੀਕ ਆ ਜੀ। ਤੇ ਆਪਾਂ ਹੁਣ ਇਹਨੂੰ ਕਰ ਦਾਂਗੇ ਸਿਮ ਗੈਸ ਨੂੰ, ਹਲਕਾ ਜਿਹਾ ਹਿਲਾਉਂਗੇ, ਹਲਕਾ ਹਲਕਾ, ਹਾਂ, ਕਿਉਂਕਿ ਨਿਕਲਣੇ ਤਾਂ ਵੈਸੇ ਹੈ ਨਹੀਂ। ਮੇਰੀ ਸਿਲਾਈ ਪੱਕੀ ਲਾਤੀ ਇਹਨਾਂ ਨੂੰ ਕਰੇਲਿਆਂ ਨੂੰ ਮੈਂ, ਸਵਾਲ ਹੀ ਨਹੀਂ ਪੈਦਾ ਵੀ ਇਹ ਨਿਕਲ ਜਾਣਗੇ। ਤੇ ਐਨ ਬਿਲਕੁਲ ਵਧੀਆ ਫਰੈਸ਼ ਰਹਿੰਦੇ ਨੇ ਵਿੱਚ, ਨਿਕਲਣ ਦਾ ਕੋਈ ਮਤਲਬ ਹੀ ਨਹੀਂ ਹੈਗਾ। ਆਹ ਲਓ, ਗੈਸ ਕਰਤਾ ਆਪਾਂ ਨੇ ਹੁਣ ਸਿਮ। ਆਹ ਲਓ ਜੀ, ਤੁਹਾਡੀ ਆਪਣੀ Pammi Dhaliwal ਨੇ ਕਰੇਲੇ ਦਿੱਤੇ ਢੱਕ। ਖਾਣੇ ਆ ਤੇ ਤੁਸੀਂ ਵੀ ਆ ਜਾਇਓ ਕਿਸੇ ਦਿਨ ਇਕੱਠੇ ਹੋ ਕੇ ਮੇਰੀ ਯੂਟਿਊਬ ਫੈਮਿਲੀ।
ਫਿਰ ਤੁਹਾਨੂੰ ਵੀ ਖਵਾਉਂਗੀ ਕਿਸੇ ਟਾਈਮ, ਠੀਕ ਆ, ਜ਼ਰੂਰ। ਬਾਕੀ ਕੋਈ ਸਿਫਾਰਸ਼ ਦੱਸਿਓ, ਮੈਂ ਹੋਰ ਕਿਹੜੀ ਚੀਜ਼ ਬਣਾ ਕੇ ਤੁਹਾਨੂੰ ਖਿਲਾਵਾਂ, ਕਿਹੜੀ ਚੀਜ਼ ਬਣਾਵਾਂ। ਪਰ ਮੈਂ ਬੋਲਦੀ ਬਹੁਤ
ਕਰੇਲੇ ਤੇ ਸਾਗ, ਇੱਕ ਕਾਲੇ ਚਨੇ ਬੜੇ ਔਖੇ ਆ ਬਣਾਉਣੇ।
ਹੋਣ ਲੱਗੇ ਮੈਨੂੰ ਲੱਗਦਾ ਕਰੇਲੇ ਤਿਆਰ।
ਆਹ ਲਓ ਜੀ, ਦੇਖੋ ਕਰੇਲੇ।
ਟੇਸਟ ਜ਼ਰੂਰ ਦੇਖੂੰਗੀ। ਇੱਕ ਛੋਟਾ ਜਿਹਾ ਕਰੇਲਾ ਕੱਢ ਕੇ, ਇੱਕ ਨਿੱਕਾ ਜਿਹਾ, ਉਹ ਜਲਦੀ ਬਣ ਜਾਂਦਾ।
ਤੁਹਾਡੀ ਆਪਣੀ Pammi Dhaliwal ਨੇ ਬਣਾ ਤੇ ਅੱਜ ਕਰੇਲੇ। ਤੇ ਮੇਰਾ ਵਲੌਗ ਜ਼ਰੂਰ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਜਲਦੀ ਬਣ ਗਿਆ ਹੋਊਗਾ ਸ਼ਾਇਦ।
ਲਓ ਜੀ, ਤਿਆਰ ਹੋ ਗਏ ਨੇ ਹੁਣ। ਤੇ ਮੈਂ ਸੋਚਦੀ ਹਾਂ ਇੱਕ ਟੇਸਟ ਵੀ ਦੇਖ ਲੈਂਦੇ ਹਾਂ ਕੱਢ ਕੇ ਵਿੱਚੋਂ। ਹੋ ਗਿਆ ਹੋਣਾ ਤਿਆਰ, ਇੱਕ ਛੋਟਾ ਜਿਹਾ ਸੀਗਾ ਵਿੱਚ ਪਾਇਆ, ਦੇਖਦੀ ਹਾਂ ਤਿਆਰ ਹੋਇਆ ਕਿ ਨਹੀਂ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡਾ ਪਿਆਰ ਇਸ ਤਰ੍ਹਾਂ ਹੀ ਬਣਿਆ ਰਹੇ। ਵੈਸੇ ਤਾਂ ਤੁਸੀਂ ਮੈਨੂੰ ਬੱਚਿਓ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਬਹੁਤ ਪਿਆਰੇ ਬੱਚੇ ਹੋ ਮੇਰੇ। ਮੇਰੀ YouTube family ਬਹੁਤ ਪਿਆਰੀ ਆ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ। ਹਮੇਸ਼ਾ ਖੁਸ਼ ਰਹੋ, ਸਵਸਥ ਰਹੋ, ਵੱਡਿਆਂ ਦੀ ਇੱਜ਼ਤ ਮਾਣ ਜ਼ਰੂਰ ਕਰਿਆ ਕਰੋ। ਆ ਲਓ ਜੀ, ਥੱਲ ਪਥੱਲ ਕਰਤੀ। ਸਿਲਾਈ ਆਪਾਂ ਕਰੀ ਹੋਈ ਆ, ਹਿੱਲ ਨਹੀਂ ਸਕਦੇ। ਇਹ ਧਾਗਾ ਖੋਲ੍ਹਣਾ ਪੈਣਾ ਆਪਾਂ ਨੂੰ ਫਿਰ ਜਦੋਂ ਆਪਾਂ ਖਾਣੇ ਆ ਕਰੇਲੇ। ਮੈਂ ਤਾਂ ਇਕੱਠੇ ਹੀ ਫਿਰ ਨਾ ਧਾਗੇ ਸਾਰਿਆਂ ਦੇ ਖੋਲ੍ਹ ਕੇ ਰੱਖ ਦਿੰਦੀ ਹਾਂ। ਇੱਕ ਇੱਕ ਚੱਕ ਕੇ ਡੋਂਗੇ 'ਚ ਪਾ ਦਿੰਦੀ, ਇੱਕ ਇੱਕ ਚੱਕ ਕੇ ਆਪਣਾ ਖਾਈ ਚਲੋ ਬੱਚਿਓ ਜਿੰਨੇ ਖਾਣੇ ਨੇ, ਠੀਕ ਆ ਜੀ। ਬਾਕੀ ਮੈਨੂੰ ਤਾਂ ਇਹੋ ਜਿਹਾ ਵਲੋਗ ਬਣਾਉਣਾ ਆਉਂਦਾ ਭਾਈ। ਆਹ ਲਓ ਜੀ, ਜਿਹੋ ਜਿਹਾ ਆਉਂਦਾ ਜ਼ਰੂਰ ਸਿਲੈਕਟ ਕਰ ਲਿਆ ਕਰੋ, ਪਸੰਦ ਕਰ ਲਿਆ ਕਰੋ ਮੇਰਾ, ਠੀਕ ਆ ਜੀ। ਆਹ ਲਓ ਜੀ, ਇੱਕ ਛੋਟਾ ਜਿਹਾ ਬਣ ਗਿਆ ਮੈਨੂੰ ਲੱਗਦਾ। ਮੈਂ ਹੁਣ ਇਹਦਾ ਟੇਸਟ ਦੇਖਦੀ ਹਾਂ ਵੀ ਨਮਕ, ਨੂਣ, ਮਿਰਚ, ਹਲਦੀ, ਮਸਾਲੇ ਵੀ ਠੀਕ ਆ ਕਿ ਨਹੀਂ, ਖਾ ਕੇ ਦੇਖਦੀ ਹਾਂ ਮੈਂ। ਤੁਸੀਂ ਵੀ ਖਾ ਲਓ, ਆ ਜਾਓ, ਤਿਆਰ ਹੋ ਗਏ ਨੇ। ਤੇ ਆਪਾਂ ਪਹਿਲਾਂ ਇਹਦਾ ਧਾਗਾ ਉਤਾਰੂੰਗੇ, ਹੁਣ ਇਹ ਸਟਿਚਿੰਗ ਖੋਲੂੰਗੇ ਆਪਾਂ, ਠੀਕ ਆ। ਆਹ ਲਓ ਜੀ, ਖੋਲ੍ਹਤੀ ਹੁਣ ਸਟਿਚਿੰਗ, ਸਿਲਾਈ ਕਰਿਆ ਕਰੇਲਾ ਆਪਾਂ ਨੇ ਖੋਲ੍ਹਤਾ ਹੁਣ। ਆਹ ਚੱਕੋ, ਧਾਗਾ ਖੋਲ੍ਹਤਾ ਤੇ ਹੁਣ ਆਪਾਂ ਇਹਦਾ ਟੇਸਟ ਕਰੂੰਗੇ, ਠੀਕ ਆ ਜੀ। ਫਿਰ ਦੇਖਦੇ ਹਾਂ ਵੀ ਨਮਕ, ਨੂਣ, ਮਿਰਚ ਠੀਕ ਆ, ਵੀ ਬੱਚੇ ਇਹ ਨਾ ਕਹਿਣ ਵੀ ਹਾਏ ਨਮਕ ਥੋੜ੍ਹਾ ਹੈ। ਪਰ ਮੇਰੇ ਖਿਆਲ 'ਚ ਮੇਰਾ ਪੂਰਾ ਹੀ, ਮੇਰਾ ਹੱਥ ਸਹੀ ਆ। ਮੈਂ ਜਦੋਂ ਵੀ ਨੂਣ, ਮਿਰਚ, ਮਸਾਲਾ ਪਾਉਂਦੀ ਹਾਂ, ਮੇਰਾ ਪੂਰਾ ਹੀ ਵਧੀਆ ਹੀ ਹੁੰਦਾ। ਵਾਹ, ਬਿਲਕੁਲ ਠੀਕ ਆ ਜੀ, ਵਧੀਆ ਟੇਸਟ ਆ। ਆ ਜਾਓ ਤੁਸੀਂ ਵੀ ਖਾਓ, ਨਾਲ ਮੂੰਗੀ ਮਸਰੀ ਦਾਲ ਬਣਾ ਲਾਂਗੇ ਆਪਾਂ। ਇੱਕ ਉਹ ਨਹੀਂ ਮੈਂ ਬਣਾਈ, ਰਲ ਮਿਲ ਕੇ ਇਕੱਠੇ ਖਾਵਾਂਗੇ ਸਾਰੇ। ਇਕੱਠੀ ਫੈਮਿਲੀ ਖਾਣਾ ਖਾਇਆ ਕਰੋ, ਰੋਟੀ ਖਾਇਆ ਕਰੋ, ਪ੍ਰਸ਼ਾਦੇ ਛਕਿਆ ਕਰੋ, ਪਿਆਰ ਵੱਧਦਾ ਕਹਿੰਦੇ ਜੇ ਇਕੱਠੇ ਬੈਠ ਕੇ ਖਾਈਏ ਆਪਾਂ ਥਾਲੀ ਪਰੋਸ ਕੇ। ਗੈਸ ਚੱਲਦਾ ਤਾਂ ਛੱਡਿਆ ਹੈ ਮੈਂ ਵੀ ਥੋੜ੍ਹੇ ਜਿਹੇ ਹੋਰ ਆ, ਮਾੜੀ ਜਿਹੀ ਰੜਕ ਜਿਹੀ ਹੈਗੀ ਆ ਵਿੱਚ, ਬਣ ਜਾਣਗੇ ਕਰੇਲੇ। ਤੁਹਾਡਾ ਪਿਆਰ ਬਣਿਆ ਰਹੇ।
ਤੇ ਪੰਮੀ ਨੂੰ ਹੌਸਲਾ ਦਿਆ ਕਰੋ ਧਾਰੀਵਾਲ ਨੂੰ ਵੀ ਆਂਟੀ, ਮਾਤਾ ਜੀ, ਤੁਸੀਂ ਵੀਡੀਓ ਸੋਹਣੀਆਂ ਪਾਇਆ ਕਰੋ, ਵਧੀਆ। ਜੇ ਨਹੀਂ ਤੁਹਾਨੂੰ ਵਧੀਆ ਲੱਗਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਇਹ ਤਰੀਕਾ ਵਧੀਆ ਲੱਗਿਆ ਤੁਹਾਨੂੰ ਕਰੇਲਿਆਂ ਦਾ, ਜ਼ਰੂਰ ਦੱਸਿਓ ਮੈਨੂੰ। ਤੇ ਤੁਸੀਂ ਆਪਣਾ ਤਰੀਕਾ ਵੀ ਜ਼ਰੂਰ ਦੱਸਿਓ। ਮੇਰੀਆਂ ਭੈਣਾਂ, ਬੀਬੀਆਂ, ਜੋ ਵੀ ਛੋਟੀਆਂ ਬੱਚੀਆਂ, ਜਿਵੇਂ 18, 19, 20 ਸਾਲ ਦੀਆਂ ਕੁੜੀਆਂ ਅੱਜ ਕੱਲ੍ਹ ਬਣਾ ਲੈਂਦੀਆਂ ਨੇ ਇਹ ਚੀਜ਼ਾਂ, ਬਹੁਤ ਬੱਚੇ ਸਿੱਖਦੇ ਨੇ। YouTube 'ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ। YouTube ਬਹੁਤ ਵਧੀਆ ਚੀਜ਼ ਵੀ ਆ, ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ ਇਹਦੇ ਵਿੱਚ ਆਪਾਂ ਨੂੰ, ਠੀਕ ਆ ਜੀ। ਤੇ ਮੇਰਾ ਤਾਂ ਭਾਈ ਇਹੀ ਤਰੀਕਾ ਏ, ਮੈਂ ਤਾਂ ਇਸ ਤਰ੍ਹਾਂ ਹੀ ਬਣਾਉਂਦੀ ਹਾਂ। ਤੁਸੀਂ ਮੇਰੇ ਪਿਆਰੇ ਬੱਚੇ ਹੋ ਤੇ ਜ਼ਰੂਰ ਦੇਖਿਓ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਥੋੜ੍ਹਾ ਲੰਬਾ ਪੈ ਗਿਆ ਅੱਜ ਬਲੌਗ ਮੇਰੇ ਤੋਂ। ਮੈਂ ਕਿਹਾ ਚਲੋ ਇੱਕ ਮੇਰੀਆਂ ਜਦੋਂ ਮਸ਼ਹੂਰੀਆਂ ਆਉਂਦੀਆਂ, ਐਡ ਆਉਂਦੀ ਆ, ਵਾਚ ਕਰ ਦਿਆ ਕਰੋ ਜ਼ਰੂਰ, ਸਕਿੱਪ ਨਾ ਕਰਿਆ ਕਰੋ ਉਹਨਾਂ ਨੂੰ। ਤੇ ਉਹ ਨਾ ਕਰਿਆ ਕਰੋ, ਕਿਉਂਕਿ ਉਹਨਾਂ ਦੇ ਨਾਲ ਸਾਨੂੰ ਬਹੁਤ ਫਾਇਦਾ ਮਿਲਦਾ, ਠੀਕ ਆ ਜੀ। ਤੇ ਵਾਹਿਗੁਰੂ ਜੀ ਭਲਾ ਕਰੇ ਸਾਰਿਆਂ ਦਾ। ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਬਣਾ ਕੇ ਨਵੀਆਂ ਤਾਜ਼ੇ ਬਲੌਗ ਵਗੈਰਾ ਕੋਈ ਵੀ ਤੁਹਾਨੂੰ ਦਿਖਾਉਂਦੇ ਰਹੀਏ। ਤੇ ਤੁਸੀਂ ਕਮੈਂਟ ਸੋਹਣੇ ਸੋਹਣੇ ਵਧੀਆ ਵਧੀਆ ਕਰਿਆ ਕਰੋ, ਸਾਡਾ ਹੌਸਲਾ ਵਧੇ ਬਹੁਤ ਜ਼ਿਆਦਾ। ਤੇ ਇਹ ਕਮੈਂਟ ਜਿਹੜੇ ਤੁਸੀਂ ਕਰੋਗੇ ਤੇ ਫਿਰ ਮੈਂ ਇਹਨਾਂ ਦੇ ਕਮੈਂਟਾਂ ਦੇ ਨਾਮ ਲਵਾਂਗੀ ਵੀ ਕਿਹਨੇ ਕਿਹਨੇ ਮੇਰਾ ਬਲੌਗ ਦੇਖਿਆ ਤੇ ਕਿਹਨੇ ਕਿਹਨੇ ਮੈਨੂੰ ਕਮੈਂਟ ਕਰੇ ਨੇ। ਲਓ ਜੀ, ਤੇ ਆਪਾਂ ਗੈਸ ਬੰਦ ਕਰ ਦਈਏ। ਆਹ ਕਰਤਾ ਗੈਸ ਬੰਦ। ਕੜਾਹੀ ਗਰਮ ਸੀ ਤੇ ਆਪਾਂ ਤੁਹਾਨੂੰ ਦਿਖਾ ਦਈਏ ਹੁਣ ਕਰੇਲੇ ਬਣ ਚੁੱਕੇ ਨੇ। ਆਹ ਲਓ ਜੀ, ਤੁਹਾਡੀ ਆਪਣੀ Pammi Dhaliwal. ਆਹ ਦੇਖ ਲਓ ਜੀ, ਕਰੇਲੇ ਬਣ ਗਏ ਮੇਰੇ, ਠੀਕ ਆ ਜੀ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਬਹੁਤ ਵਧੀਆ ਬਣਨਗੇ, ਠੀਕ ਆ ਜੀ। ਟਾਈਮ ਤਾਂ ਜ਼ਰੂਰ ਲੱਗਦਾ ਜੀ ਬਣਾਉਣ ਨੂੰ, ਖਾਣ ਨੂੰ ਤਾਂ ਆਪਾਂ 1 ਮਿੰਟ 'ਚ ਖਾ ਲੈਂਦੇ ਹਾਂ, ਹੈ ਨਾ, 1 ਮਿੰਟ ਲੱਗਦੀ ਆ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ ਮੇਰੀ YouTube family. Bye.